Hello and welcome guys, I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਗਾਇਜ਼ ਆਪਾਂ ਵੀ ਬੜੇ ਘੈਂਟ ਆ। ਤੇ ਗਾਇਜ਼ ਆਪਾਂ ਨਾ ਅੱਜ ਸਮਾਣੇ ਜਾ ਰਹੇ ਆ ਟਰੈਕਟਰ ਲੈ ਕੇ ਹਰਮਨ ਕੇ ਵਾਲਾ ਅੱਠ ਸੌ ਪਚਵੰਜਾ, ਤੇ ਉੱਥੇ ਜਾ ਕੇ ਨਾ ਆਪਾਂ ਪਹਿਲਾਂ ਰੇਤਾ, ਬਜਰੀ, ਸੀਮਿੰਟ, ਉੱਥੇ ਹੋਰ ਹੋਰ ਕੁਝ ਸਮਾਨ ਲੈਣਾ ਆਪਾਂ ਨੇ ਬਹੁਤ ਕੁਝ। ਤੇ ਆਪਾਂ ਰਾਤ ਹੋ ਜੂਗੀ ਆਪਾਂ ਨੂੰ ਆਉਂਦੇ ਆਉਂਦੇ। ਤੇ ਆਪਾਂ ਲੈ ਲਈਏ ਪਹਿਲਾਂ ਤਾਂ ਸਪੀਕਰ ਲਵਾਂਗੇ ਆਪਾਂ ਬਾਰਾਂ ਇੰਚੀ ਦੇ ਡਬਲ ਮੈਗਨੇਟ 'ਚ। ਦੇਖਦੇ ਹਾਂ ਉੱਥੇ ਜਾ ਕੇ ਕੀ ਕਰਦੇ ਹਾਂ ਫਿਰ ਗੱਲਬਾਤ। ਉੱਥੇ ਚੱਲਦੇ ਹਾਂ ਆਪਾਂ ਹਰਮਨ ਕੇ ਟਰੈਕਟਰ ਤੇ, ਉੱਥੇ ਜਾ ਕੇ ਦੇਖਦੇ ਹਾਂ ਵੀ ਕਿਹੜੇ ਸਪੀਕਰ ਪਸੰਦ ਆਣਗੇ ਤੇ ਨਾਲ ਗੱਲਬਾਤ ਕਰਕੇ ਆਵਾਂਗੇ ਸਾਰੀ ਆਪਾਂ ਉਹਨਾਂ ਨਾਲ ਵੀ ਕੀ ਕੁਛ ਲਈਏ, ਐਂਪ ਉਂਪ ਕਿਹੜਾ ਲੱਗੂਗਾ ਇਹਨੂੰ, ਫਿਰ ਦੇਖਦੇ ਹਾਂ। ਚਲੋ ਚੱਲੀਏ। ਬਾਈ ਇਹ ਟਰੈਕਟਰ ਦੀ ਗੋਲੀ ਮੜੀ ਜੀ ਪਾਉਂਦੀ ਵੀ ਆ, ਤਾਂ ਕਰਕੇ ਹੌਲੀ ਜਾ ਰਿਹਾ, ਨਹੀਂ ਤਾਂ ਹੁਣ ਸੱਤਰ ਤੇ ਛੱਡਿਆ ਹੁੰਦਾ ਟਰੈਕਟਰ।
ਤਾਂ ਹੀ ਹੌਲੀ ਆ।
ਰੇਸ ਵੀ ਸਾਡੇ ਫੁੱਲ ਖੁੱਲੀ ਹੋਈ ਆ ਟਰੈਕਟਰ ਦੀ। ਬਾਕੀ ਤੂੜੀ ਵਾਲਾ ਚੱਲ ਕੇ ਆਇਆ ਹੋਇਆ ਤਾਂ ਟਰੈਕਟਰ ਦਾ ਮੜਾ ਹਾਲਤ ਖਰਾਬ ਆ।
ਪਰ ਕਿਹੜਾ ਸਮਾਨ ਲੈਣਾ?
ਲੈ ਵੀ ਹੁਣ ਅਸੀਂ ਸਮਾਣੇ ਚਾਚੇ ਦਾ ਮੋਟਰਸਾਈਕਲ ਚੱਕੇ ਆ, ਕਹਿੰਦੇ ਪਲਟੇਨਾ ਜੀ। ਉਹ ਜਾ ਰਿਹਾ ਹਰਮਨ, ਹੁਣ ਸਪੀਕਰ ਲੈਣ ਚੱਲਦੇ ਆਪਾਂ, ਲਿਆਨੇ ਆ ਕੋਈ ਵਧੀਆ ਜੇ। ਤੇ
ਹਾਂ ਵੀ ਮੁੰਡਿਆ,
ਚੱਲੀਏ ਫਿਰ, ਆ ਜਾ ਕਰ ਇਹਨੂੰ ਬੰਦ ਡੈਕ ਜੇ ਨੂੰ, ਲਈਏ ਸਪੀਕਰ, ਚੱਲੀਏ ਆ ਜਾ।
ਕੀ ਹੋ ਗਿਆ?
ਕਿੱਥੇ ਆ? ਆਹ ਦੀ ਦੁਕਾਨ ਸਾਡੀ, ਲੈ ਦੇਖ ਲਾ।
ਤੁਹਾਡੀ ਆ ਇਹ
ਸਲੂਟ ਮਾਰ ਰਿਹਾ ਦੇਖ ਹਰਮਨ। ਆਹ
ਇਹ ਆ ਉਰੇ ਜੇ ਤੀ ਉਹਦੀ
ਚੱਕੀ ਛਤਰੀਆਂ ਉਹਦੀ ਕਾਲਾ ਬੈਟਰੀ ਤੈਨੂੰ ਦੇਖ ਨਹੀਂ ਰਿਹਾ।
ਆ ਆ ਗਏ ਬਾਈ ਪੇਟੀਆਂ ਵਾਲਿਆਂ ਦੇ। ਤੁਹਾਡੇ ਵਾਲੀ ਪੇਟੀ ਆ ਇਹ
ਓਹੋ, ਬੰਦ ਪਈ ਐ, ਬੰਦ ਪਈ ਐ।
ਬੰਦ ਕਿਉਂ ਪਈ ਆ? ਖੁੱਲੀ ਦਾ ਪਈ ਆ। ਆ ਜਾ,
ਉਹ ਅਗਲੇ ਨੇ ਬੰਦ ਕਰਤੀ ਐ ਕਿਸੇ ਰੀਜਨ ਕਰਕੇ।
ਆ ਦੇ ਗੋਲਡੀ, ਮੈਂ ਕਹਿੰਦਾ ਆ ਲੈ ਲੈਨੇ ਆ ਯਾਰ, ਨਾਲੇ ਨਾਲੇ ਸਪੀਕਰ ਤੁਹਾਡੇ ਵਾਲੀ ਆ ਇਹ।
ਮਾੜੀ ਯਾਰ।
ਹੈਂ
ਪਹਿਲਾਂ ਇਹੀ ਉਰ ਤੋਂ ਹੀ ਲਾਂਦੇ ਸੀ, ਇਹੀ ਸਾਡੇ ਤੋਂ ਲਾਂਦੇ ਸੀ।
ਦੇਖ ਫਿਰ ਸਪੀਕਰ ਕਿਹੋ ਜਿਹੇ ਨੇ, ਕਾਲਾ ਪੱਕਾ। ਚੱਲ ਫਿਰ ਆ ਜਾ ਦੇਖੀਏ ਇਹਦਾ।
ਇਹਦੇ ਦੇ ਕਿੱਲਾਂ ਨਵੀਆਂ ਨੇ, ਤਾਂ ਕਰਕੇ ਲੁੱਕ ਹੀ ਬਣ ਰਹੀ ਆ ਇਹੀ।
ਹਾਂ ਚੱਲ ਉਹ ਤਾਂ ਆਪਾਂ ਆਪੇ ਕਰਾ ਲਾਂਗੇ, ਤੂੰ ਆ ਚਕਾ ਸ਼ਟਰ। ਬਾਈ ਕਾਲੇ ਲਵੇ ਤਾਂ ਗੱਲ ਬਣੀ ਨਹੀਂ, ਫਿਰ ਹੁਣ ਅਸੀਂ ਦੂਜੀਆਂ ਵਾਲੇ ਤੇ ਆ ਰਹੇ ਹਾਂ, ਗੋਲਡੀ ਕੀ ਦੁਕਾਨ ਤੇ ਆਏ ਛਤਰੀ ਆ ਦੇਖਣ, ਛਤਰੀ ਵੀ ਲਵਾਏ ਦੇਵਾਂਗੇ ਟਰੈਕਟਰ ਤੇ ਵਧੀਆ ਜੀ। ਆ ਰਹੀ ਬਾਈ ਗੋਲਡੀ ਕੀ ਦੁਕਾਨ, ਦੇਖ ਲਓ। ਛਤਰੀ ਆਪਾਂ ਉਰੇ ਤੋਂ ਹੀ ਲਵਾਵਾਂਗੇ ਵਧੀਆ ਜੀ ਕੋਈ।
ਸਾਡੇ ਜਿਹਿਆਂ ਉੱਤੇ ਆਰਡਰ ਟੂ ਸ਼ੂਟ ਨੇ, ਪੈਸਾ ਨੂੰ ਕੀ ਪਤਾ ਸਾਲੇ ਕੱਲ ਦੇ ਜਵਾਕ ਨੇ। ਤੇ ਜੇਬਾਂ 'ਚ ਸੰਡੇ, ਪਿੰਡ ਵਿੱਚ ਵਾਈਟ ਮੁੰਡੇ, ਪਿੰਡ ਵਿੱਚ।
ਚੱਕ ਬਾਈ
ਵੀਰੇ, ਨੈਗੇਟਿਵ ਪੋਜ਼ਿਟਿਵ ਦੀ ਤਾਰ ਪਤਾ ਨਾ?
ਇਹਦਾ ਤੁਸੀਂ ਟੈਨਸ਼ਨ ਲੈ ਵੀ ਮੁੰਡਿਓ, ਆਪਾਂ ਨੇ ਸਬ ਵੂਫਰ ਲੈ ਲਏ।
ਸਪੀਕਰ ਕਹਿੰਦੇ
ਪਹਿਲਾਂ ਸਪੀਕਰ ਲੈ ਰਹੇ ਤੇ ਗੋਲਡੀ ਕਹਿੰਦਾ ਸਪੀਕਰ ਲਵਾਂਗੇ, ਮੈਂ ਕਿਹਾ ਸਾਡਾ ਮਨ ਬਦਲ ਗਿਆ ਫਿਰ ਉੱਥੇ ਜਾ ਕੇ ਸਬ ਵੂਫਰ ਹੀ ਠੋਕੇ ਫਿਰ ਬਾਰਾਂ ਇੰਚੀ ਦੇ। ਮੈਗਨੇਟ ਦੇਖੋ ਜੀ,
ਸਾਈਜ਼ ਦਿਖਾਈ।
ਸਾਈਜ਼ ਦਿਖਾ ਫਿਰ ਮੈਗਨੇਟ ਦਾ, ਡਬਲ ਇੰਚੀ 'ਚ ਲਿੱਤੇ ਨੇ ਉਹ ਵੀ। ਬਾ ਹੁਣ ਪਿੰਡ 'ਚ ਠਾਹ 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 ਕਰਾ ਦੇਣੀ ਆ।
ਘੱਟ ਪੇਟੀ।
ਇਹ ਮੁੰਡੇ ਪੈਪ ਪੂਪ ਲੈ ਲੈ, ਘਰਾਂ ਲੈਂਟਰ ਪੈ ਰਿਹਾ। ਵਾਹ, ਬੰਨ ਲਓ ਬਈ ਮਾੜਾ ਮੋਟਾ ਇਹਨੂੰ, ਲੈ ਛਾਤਰੀ ਛੁਤਰੀ ਤੇ ਲੱਗ ਜੇ।
ਮੈਂ ਸੱਤ ਭਰਾਈ ਗੱਠਾਂ 'ਚ ਵਿਸ਼ਵਾਸ ਨਹੀਂ ਰੱਖਦਾ।
ਨਾਗਵਾਲ ਪਾਈ ਆਂਦਾ ਪਾਣਾ।
ਪਾ ਕੇ ਦੇਖੀ ਕਦੇ।
ਬਾ ਤੈਨੂੰ ਨਹੀਂ ਆਂਦਾ ਨਾ ਪਾਣਾ ਫਿਰ।
ਓ ਇਹ ਜੇ ਬੰਨਦਾ।
ਓਏ ਉੱਥੇ ਕੀ ਆ, ਹਿੱਲਣਗੇ ਨੇ ਉੱਥੇ ਬੰਦੇ ਓਏ।
ਜਿਹੜਾ ਢੇਰ ਜੱਟ don't care, ਜੱਟ don't care, ਸਾਲੇ ਸੜਦੇ ਸਫੇਰ। ਜੱਟ don't care, ਜੱਟ don't care.